ਨਾਚ ਰੇ ਮਨ ਗੁਰ ਕੇ ਆਗੇ। ਅਸੀਂ ਆਪਣੇ ਮਨ ਨੂੰ ਕੰਟਰੋਲ ਕਰਕੇ ਨਚਾਉਣਾ। ਮਨ ਤਾਂ ਸਾਡਾ ਟਪੂਸੀਆਂ ਮਾਰ ਕੇ ਇੱਧਰ ਉੱਧਰ ਭੱਜਾ ਫਿਰਦਾ ਔਰ ਅਸੀਂ ਵਿਸ਼ੇ ਵਿਕਾਰਾਂ ਦੇ ਵਿੱਚ।
ਪਿੱਛੇ ਗੁਰੂ ਗ੍ਰੰਥ ਸਾਹਿਬ ਜੀ ਪੰਜ ਪਿਆਰੇ ਦੇ ਨਾਲ ਆ ਰਹੇ ਹਨ। ਨਗਰ ਕੀਰਤਨ ਨਿਕਲ ਰਿਹਾ ਹੈ ਤੇ ਅੱਗੇ ਪ੍ਰਬੰਧਕ ਕਮੇਟੀ ਵੱਲੋਂ ਭੰਗੜੇ ਦਾ ਪ੍ਰੋਗਰਾਮ ਕਰਾਇਆ ਜਾਏਗਾ। ਭੰਗੜਾ ਆਪਣੀ ਜਗ੍ਹਾ ਹੈਗਾ, ਪੰਜਾਬ ਦਾ ਕਲਚਰ ਆਪਣੀ ਜਗ੍ਹਾ ਹੈਗਾ, ਪਰ ਨਗਰ ਕੀਰਤਨ ਦੇ ਵਿੱਚ ਇਦਾਂ ਕਰਵਾਉਣਾ ਬਹੁਤ ਹੀ ਨਿੰਦਕਯੋਗ ਹੈਗਾ ਤੇ ਕਮੇਟੀ ਨੂੰ ਮਾਫੀ ਮੰਗਣੀ ਚਾਹੀਦੀ ਹੈ। ਆਪ ਜੀ ਸਾਰਿਆਂ ਦਾ ਕੀ ਵਿਚਾਰ ਹੈ ਇਸ ਬਾਰੇ ਜ਼ਰੂਰ ਸ਼ੇਅਰ ਕਰਿਓ।
ਗੁਰੂ ਪਾਤਸ਼ਾਹ ਨੇ ਇਸ ਤਨ ਨੂੰ ਨਚਾਉਣ ਵਾਸਤੇ ਨਹੀਂ ਕਿਹਾ, ਇਸ ਮਨ ਨੂੰ ਨਚਾਉਣ ਵਾਸਤੇ ਕਿਹਾ ਕਿ ਸਾਡਾ ਨਾਚ ਰੇ ਮਨ ਗੁਰ ਕੇ ਆਗੇ। ਅਸੀਂ ਆਪਣੇ ਮਨ ਨੂੰ ਕੰਟਰੋਲ ਕਰਕੇ ਨਚਾਉਣਾ। ਮਨ ਤਾਂ ਸਾਡਾ ਟਪੂਸੀਆਂ ਮਾਰ ਕੇ ਇੱਧਰ ਉੱਧਰ ਭੱਜਾ ਫਿਰਦਾ ਔਰ ਅਸੀਂ ਵਿਸ਼ੇ ਵਿਕਾਰਾਂ ਦੇ ਵਿੱਚ, ਤ੍ਰੈ ਗੁਣਾਂ ਦੇ ਵਿੱਚ ਫਸ ਕੇ ਅਸੀਂ ਆਪਣੇ ਸਰੀਰ ਨੂੰ ਵੀ ਨਚਾਈ ਫਿਰਦੇ ਹਾਂ। ਤੇ ਮਹਾਰਾਜ ਕਹਿੰਦੇ ਵੀ ਜੇ ਤੂੰ ਭਗਤੀ ਕਰਨੀ ਹੈ, ਨੱਚਿਆ ਟੱਪਿਆ ਭਗਤ ਨਾ ਹੋਏ। ਕਿਉਂਕਿ ਸਾਡਾ ਜਦੋਂ ਜਨਮ ਹੈ, ਉਹ ਜਨਮ ਸਾਡਾ ਹੋਇਆ ਕਿ ਭਈ ਪ੍ਰਾਪਤ ਮਾਨੁਖ ਦੇਹਰੀਆ ਗੋਬਿੰਦ ਮਿਲਨ ਕੀ ਤੇਰੀ ਬਰੀਆ। ਸਾਡਾ this is the main task we have been given as a human life. ਤੇ ਅਸੀਂ ਜੇ ਆਪਣੇ ਇਸ ਲਾਈਫ ਦੇ ਵਿੱਚ ਅਸੀਂ ਗੋਡ ਨੂੰ ਨਹੀਂ ਮਿਲਦੇ, ਅਸੀਂ waheguru ਨੂੰ ਨਹੀਂ ਮਿਲਦੇ, ਤੇ ਸਾਡੇ ਸਾਹਮਣੇ ਫਿਰ ਦੁਬਾਰਾ ਉਹ ਜੂਨਾਂ ਦੀ ਜਿਹੜੀ ਲੜੀ ਹੈ ਉਹ ਖੜੀ ਹੈ। ਤੋ ਮਹਾਰਾਜ ਕਹਿੰਦੇ ਆ ਵੀ ਤੂੰ ਇਹ ਤੈਨੂੰ ਇਹੀ ਤੇਰਾ ਅਵਸਰ, ਇਹੀ ਤੇਰੀ ਵਾਰ, ਘਟ ਭੀਤਰ ਤੂੰ ਦੇਖ ਵਿਚਾਰ। ਕਿਉਂਕਿ ਜਿਹੜਾ ਨੱਚਣਾ ਹੈ ਉਹ ਨੱਚਣਾ ਇੱਕ ਤਮਾ ਗੁਣੇ ਵਾਲੇ ਪਾਸੇ ਸਾਨੂੰ ਇਸ਼ਾਰਾ ਕਰਦਾ। ਜਦੋਂ ਅਸੀਂ ਆਪਣੇ ਸਰੀਰ ਨੂੰ ਇੱਧਰ ਉੱਧਰ ਭੜਕਾਉਂਦੇ ਹਾਂ ਤੇ ਦੇਖਣ ਵਾਲਾ ਜਿਹੜਾ ਹੈ ਉਹਦੇ ਅੰਦਰ ਭਾਵਨਾ ਜਿਹੜੀ ਹੈ ਉਹ ਕੋਈ ਚੰਗੀ ਨਹੀਂ ਹੁੰਦੀ। ਇਸੇ ਤਰ੍ਹਾਂ ਸਾਡੀਆਂ ਬੱਚੀਆਂ, ਸਾਡੀਆਂ ਭੈਣਾਂ ਜਾਂ ਹੋਰ ਵੀ ਜੋ ਇਹ ਖੁਸ਼ੀ ਦਾ ਮਾਹੌਲ ਸਮਝਦੇ ਆ, ਆਪਣੇ ਆਪ ਨੂੰ ਸਮਝ ਕੇ ਔਰ ਆਪਣੇ ਸਰੀਰ ਨੂੰ ਉੱਥੇ ਇਹੋ ਜਿਹੇ ਹਾਵ ਭਾਵ ਕਰਕੇ ਉਹਨੂੰ ਨਚਾਉਂਦੇ ਆ, ਟੱਪਦੇ ਆ, ਤੇ ਉਹਦੇ ਵਿੱਚ ਜਿਹੜੀ ਭਾਵ, ਉਹਦੇ ਵਿੱਚ ਜਿਹੜਾ ਪ੍ਰੋਜੈਕਸ਼ਨ ਹੈ, ਉਹਦੇ ਵਿੱਚ ਜਿਹੜਾ ਵੇਖਣ ਵਾਲੇ ਨੇ ਉਹਨਾਂ ਦੀ ਭਾਵਨਾ ਕਿਸ ਤਰ੍ਹਾਂ ਇਫੈਕਟ ਹੁੰਦੀ ਹੈ ਉਸ ਵਿਸ਼ੇ ਵਿਕਾਰੀ ਲਹਿਰ ਦੇ ਵਿੱਚ, ਕਿ ਜਿਸ ਨਾਲ ਬੰਦੇ ਦਾ ਮਨ ਜਿਹੜਾ ਹੈ ਉਹ ਹੋਰ ਮਲੀਨ ਹੁੰਦਾ। ਤੇ ਜਦੋਂ ਸੱਚੇ ਪਾਤਸ਼ਾਹ ਵੱਲੋਂ ਸਾਨੂੰ ਹੁਕਮ ਹੈ ਕਿ ਤੁਸੀਂ ਭਾਈ ਇੱਧਰ ਨਹੀਂ ਜਾਣਾ, ਤੁਸੀਂ ਜੇ ਖੁਸ਼ੀ ਮਨਾਉਣੀ ਹੈ, ਤੇ ਮਹਾਰਾਜ ਕਹਿੰਦੇ ਆ ਆਜ ਹਮਾਰੇ ਮਹਾ ਆਨੰਦ, ਵੀ ਜੇ ਅਸੀਂ ਆਪਣੀ ਖੁਸ਼ੀ ਮਨਾਉਣੀ ਹੈ ਉਹ ਗੁਰੂ ਕੇ ਪਿਆਰਿਆਂ ਵਿੱਚ ਬੈਠ ਕੇ ਉਹ ਕੀਰਤਨ ਕਰਦੇ ਨੇ, ਉਹ ਬਾਣੀ ਪੜ੍ਹਦੇ ਆ, ਉਹ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਜੇ ਹੋਇਆ ਵੀ ਉਹ ਗੱਤਕਾ ਖੇਡਦੇ, ਉਹ ਖੁਸ਼ੀਆਂ ਮਨਾਉਂਦੇ ਆ। ਤੇ ਇਹ ਨਹੀਂ ਕਿ ਵੀ।